ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਕਵਰ ਕਰਨ ਪਹੁੰਚਿਆ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਚਾਰ ਗਾਵਾਂ ਦਿਖਾਵਾਂਗੇ, ਐਰ ਸੈਰ, ਜਰਸੀ, ਐਚ ਐਫ, ਹਰ ਇੱਕ ਪ੍ਰਕਾਰ ਦੀ ਗਾਂ ਇੱਥੇ ਹਾਜ਼ਰ ਹੁੰਦੀ ਹੈ ਹਰ ਵਕਤ। ਗਾਵਾਂ ਵੀਰ ਕੋਲ ਹੋਰ ਵੀ ਦੇਖੋ ਲਗਭਗ ਬਾਰਾਂ ਤੇਰਾਂ ਨਗ ਹੋਰ ਖੜੇ ਆ ਵਿੱਚ। ਵੀਰ ਕਹਿੰਦੇ ਵੀ ਲਿਖ ਦਿੰਦੇ ਅਠਾਰਾਂ ਵੀ ਇੰਨੇ ਹੁੰਦੇ ਨਹੀਂ, ਭਾਵੇਂ ਗਿਣਤੀ ਮਾਰ ਲਓ, ਮੇਲਾ ਲੱਗਿਆ ਪਿਆ ਇੱਥੇ, ਕਿਉਂਕਿ ਵੀਡੀਓ ਦੇ ਵਿੱਚ ਇੰਨੇ ਨਗ ਦਿਖਾਉਂਦੇ ਵੀਡੀਓ ਲੰਬੀ ਹੋ ਜਾਂਦੀ ਆ। ਆਪਾਂ ਨਗ ਉਹ ਦਿਖਾਵਾਂਗੇ ਜਿਹੜੇ ਮੰਨ ਕੇ ਚਲੋ ਜਮਾ ਹਾਜ਼ਰ ਆ। ਸੋ ਕੱਲੇ ਕੱਲੇ ਨਗ ਬਾਰੇ ਗੱਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਚਾਰ ਗਾਵਾਂ ਆਪਣੇ ਕੋਲ ਹਾਜ਼ਰ ਖੜੀਆਂ ਅੱਜ।
ਅੱਜ ਚਾਰ ਦਿਖਾਉਣੀ ਹੈ ਜੀ, ਦੋ ਇਹਦੇ ਵਿੱਚੋਂ ਸੂਈਆਂ ਵਈਆਂ ਨੇ ਜੀ ਤੇ ਦੋ ਗੱਭਣਾਂ ਨੇ ਜੀ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਗੱਭਣ ਵਹਿੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂ ਰਹੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ ਵੈੜ, ਤੇ ਪਲੂਣ ਦਾ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ, ਇਹ ਆਪਣਾ ਜਰਸੀ ਚ ਆ ਗਈ ਹਨਾ।
ਇਹ ਜਰਸੀ ਦੇ ਵਿੱਚ ਹੈ ਜੀ।
ਠੀਕ ਹੈ, ਤੇ ਦਿਨ ਕਿਆ ਲੈਂਦੀ ਆ ਹਜੇ?
ਦਿਨ ਵੀਰੇ ਪੰਜ ਚਾਰ ਦਿਨ ਲੈ ਜੂ, ਹੋ ਸਕਦਾ ਹਫਤਾ ਵੀ ਲੈ ਜੀ। ਠੰਡੀ ਸੀਲ ਬਹੁਤ ਹੈ ਜੀ।
ਥਣ ਕਹਿੰਦਾ ਭਾਵ ਹੱਥੀ ਚਵਾਈ ਵਾਲਾ ਜਮਾ।
ਥਣ ਮੁੱਠੀ ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਠੰਡੀ ਸੀਲ ਬਰਫ ਵਰਗੀ ਆ, ਜਿੱਧਰ ਦੀ ਮਰਜ਼ੀ ਬੈਠਾ ਰਹੇ ਬੰਦਾ।
ਠੀਕ ਹੈ, ਤੇ ਮੰਨ ਕੇ ਚਲੋ ਕਹਿੰਦਾ ਭਾਵ ਚਾਹੇ ਦੋ ਬੰਦੇ ਬਿਠਾ ਲਓ, ਮੈਂ ਕਹਿੰਦਾ ਥੱਲੇ।
ਹਾਂ ਹਾਂ ਜੀ ਹਾਂ, ਇੱਧਰ ਬਹਿ ਕੇ ਦਿਖਾ ਓਏ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਮਤਲਬ ਠੰਡੀ ਇਹਨਾਂ ਦੀ ਖਾਸੀਅਤ ਇਹ ਹੈ ਜਰਸੀ ਦੇ।
ਹਾਂ, ਤੋੜ ਦੇ ਵਿੱਚ।
ਬਾਕੀ ਹੋਰ ਗੱਲ ਦੇਖੀਏ, ਕੱਦ ਕੁੱਦ ਬਹੁਤ ਹੈ ਇਹਦਾ ਹਨਾ,
ਹਾਂ ਜੀ ਹਾਂ, ਵਧੀਆ ਵਧੀਆ ਸਾਈਜ਼ ਆ, ਜਰਸੀ ਵਾਲਾ ਸਾਈਜ਼ ਆ ਜੀ।
ਤੇ ਦੁੱਧ ਦੀ ਐਵਰੇਜ ਇਹਦੀ ਕੀ ਰਹੂਗੀ?
ਵੀਰੇ ਇਸ ਵਾਰ ਮੌਸਮ ਚੰਗਾ ਗਾ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ।
ਜਾਇਜ਼ ਗੱਲ।
ਹਾਂ,
ਇਹਦਾ ਰੇਟ ਬਾਜ਼ਾਰ ਫਿਰ
ਰੇਟ ਜਿਹੜਾ ਇਹਦਾ ਵਾਜਬ ਜਿਹਾ ਵੀਰੇ ਸਤਵੰਜਾ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ, ਮਾਨਤਾਨ ਕਰ ਦਾਂਗੇ ਕੋਈ।
ਘਰ ਆਏ ਬੰਦੇ ਦਾ ਮਾਨਤਾਨ ਹੋ ਜੂ। ਸੋ ਸਤਵੰਜਾ ਹਜ਼ਾਰ ਮਾਲਕਾਂ ਨੇ ਕੀਤਾ ਇਹਦਾ ਮੁੱਲ, ਮਾਨਤਾਨ ਵਿੱਚੋਂ ਥੋੜਾ ਬਹੁਤਾ ਹੋਊ ਘਰ ਆਏ ਬੰਦੇ ਦਾ ਕੋਈ ਜਿਹੜਾ ਬੰਦਾ ਭਾ ਲਓ ਇਦਾਂ ਤੋਰਦੀ ਭਾਵੇਂ। ਤੇ ਬਾਕੀ ਸਾਫ ਸੁਥਰੀ ਬਹੁਤ ਜ਼ਿਆਦਾ ਆ, ਗਾਲਾ ਵਗੈਰਾ ਕਰਦੀ ਪਿਆ, ਤੰਦਰੁਸਤ ਅੱਜ ਦੀ ਘੜੀ।
ਹਾਂਜੀ,
ਸੋ ਦੇਖੋ ਲੇਵਾ ਅੱਗੇ ਪਿੱਛੇ ਦਾ ਕੱਢੂਗੀ ਤੇ ਰਾਜੀ ਪਲੀ ਪੁਲੀ ਵੀ। ਰੇਟ ਵੀ ਵੀਰ ਨੇ ਜੈਨੂਅਨ ਜਿਹਾ ਕਰਿਆ ਸਤਵੰਜਾ ਹਜ਼ਾਰ, ਤੇ ਜਿੱਦੇ ਹਾਜ਼ਰ ਹੋ ਗਈ ਉਹਦੇ ਆਪਾਂ ਇਹਦਾ ਪਝੱਤਰ ਮੰਗ ਲਾ ਤੂੰ ਹਨਾ।
ਤੋਰ ਦੇ ਹੁਣ ਤੋਰ ਦੇ। ਹਾਂਜੀ ਹਾਂ, ਜਿੱਤੇ ਹਾਜ਼ਰ ਹੋ ਗਈ ਵਧੀਆ, ਬਹੁਤ ਸੋਹਣੀ ਤਿਆਰ ਬਣ ਕੇ ਹੋ ਕੇ ਸੂਣਾ ਇਹਨੇ।
ਚਲ ਆਪਾਂ ਨੂੰ ਜਿਹੇ ਜਿਹੇ ਭਾਅ ਚਾਹੀਏ ਉਸ ਹਿਸਾਬ ਨਾਲ ਆਪਾਂ ਵੇਚ ਦੇਣੀ ਹੈ ਹਨਾ।
ਹਾਂਜੀ ਹਾਂ,
ਸੋ ਪਾਣੀ ਚੱਲਦਾ ਸੋਹਣਾ ਲੱਗਦਾ, ਵਪਾਰੀ ਹਰ ਇੱਕ ਬੰਦੇ ਨੂੰ ਪਾਣੀ ਵਗੀ ਚੱਲੇ ਜਾਵਾਂ ਇੱਥੇ। ਸੋ ਦੇਖੋ ਸਾਫ ਸੁਥਰੀ, ਕਿਆ ਬਾਤਾਂ।
ਇੱਕ ਨੰਬਰ ਆ, ਤੋਰੇ ਤਾਰੇ ਦੀ ਕੋਈ ਡਿਫਾਲਟ ਨਹੀਂ ਹੈਗਾ ਜੀ।
ਕਹਿੰਦਾ ਭਾਵ ਅੱਜ ਦੀ ਘੜੀ ਸੋਹਣਾ ਜਮਾ ਇਹ।
ਹਾਂ, ਸੌ ਸੌ ਦੀ ਸੌ ਆ ਜੀ।
ਸੋ ਜਮਾ ਸੋਨੇ ਵਾਲਾ ਸਿਸਟਮ, ਜਦੋਂ ਮਰਜ਼ੀ ਵੇਚ ਲਓ, ਬਸ ਜੇਰ ਤੇ ਬੱਚਾ ਬਾਹਰ ਆ ਗਿਆ, ਨਜ਼ਾਰੇਦਾਰ ਦੁੱਧ ਮੁੱਕਣ ਹੀ ਨਹੀਂ ਦੇ ਰਹੇ ਘਰੇ।
ਤੇ ਪੰਜ ਜ਼ੀਰੋ ਤੋਂ ਪਲੱਸ ਫੈਟ ਆਉਣੀ ਹੈ ਜੀ ਇਹਦੀ।
ਜਾਇਜ਼ ਗੱਲ। ਤੇ ਦੋ ਨੰਬਰ ਤਾਜੀ ਸੂਈ ਦੇਖੀਏ ਨਾ ਜਰਸੀ ਆਪਾਂ,
ਇਹਨੂੰ ਸੂਈ ਨੂੰ ਚਾਰ ਘੰਟੇ ਹੋ ਗਏ ਜੀ। ਜੇਰ ਇਹਦੀ ਪੈ ਗਈ ਜੀ, ਦਸ ਮਿੰਟ ਹੋਇਆ, ਉਹ ਪਈ ਆ, ਦਿਖਾ ਦਿਓ ਜੀ।
ਜੇਰ ਦਿਖਾ ਦਈਏ ਪਹਿਲਾਂ, ਜੇਰ ਜ਼ਰੂਰੀ ਆ। ਸੋ ਆਹ ਦੇਖੋ ਥੱਲੇ ਪਈ ਆ ਰੇੜੀ ਦੇ। ਬੱਚਾ ਕੀ ਦੇ ਦੇਣੇ?
ਬੱਚਾ ਮੇਲ ਦਿੱਤਾ ਜੀ।
ਜਰਸੀ ਹੈਗੀ ਕੱਦ ਕਾਠ ਵਾਲੀ ਹਨਾ,
ਹਾਂ ਜੀ ਹਾਂ, ਵਧੀਆ, ਬਹੁਤ ਫੁੱਲ ਸਾਈਜ਼ ਦੀ ਆ, ਫੇਸ ਫੂਸ ਵੀ ਬਹੁਤ ਸੁਨੱਖੀ ਹੈ।
ਆਪਣੇ ਕਲਰ ਵੀ ਕਾਫੀ ਜਿਹੜਾ ਪਸੰਦ ਕਰਦੇ ਉਹ ਕਲਰ ਆ ਗਿਆ।
ਹਾਂ ਜੀ ਹਾਂ, ਫੇਰ ਜਮਾ ਸੌ ਦੀ ਸੌ ਜਰਸੀ ਹੈ ਜੀ, ਮੱਥੇ 'ਚ ਟੋਆ, ਛੋਟਾ ਕੰਨ।
ਕਿੰਨਾ ਕੁ ਦੁੱਧ ਖੇਡੂਗੀ ਇਹ?
ਦੁੱਧ ਵੀਰੇ ਇਹਦਾ ਪਲੂਣ ਦਾ ਵੀਹ ਕਿਲੋ ਤੋਂ ਬਾਹਰ ਦਿੱਤਾ ਹੋਇਆ ਜੀ।
ਆਪਾਂ ਅੰਦਾਜ਼ਾ ਕੀ ਲੈਣ ਵਾਲਾ ਵੀ?
ਵੀਰੇ ਵੀਹ ਕਿਲੋ ਮੰਨ ਕੇ ਲੈ ਲੈ, ਬਾਕੀ ਬੰਦੇ ਨੇ ਪੈਸੇ ਲਾਉਣਾ ਜਿਹਨੇ, ਉਹ ਆਪਦੀ ਸਮਝ ਨਾਲ ਲਵੇ, ਹਨਾ।
ਠੀਕ ਹੈ। ਤੇ ਅੱਜ ਦੀ ਘੜੀ ਕੋਈ ਸੂ ਕੇ ਇਹ ਨਹੀਂ ਗੱਲ ਆ ਵੀ ਗੋਹਾ ਟਰਕਾ ਕਰਦੀ ਹੈ ਜਮਾ।
ਹਾਂ ਹਾਂ ਜੀ ਹਾਂ, ਗੋਹੇ ਟਰਗਾ ਇਹਦਾ ਲੇਵਾ ਤਾਂ ਐ ਗਵਾਹੀ ਭਰਦਾ ਵੀਹ ਤੋਂ ਬਾਹਰ ਦੇ ਦੂਗੀ।
ਠੀਕ ਹੈ। ਰੇਟ ਇਹਦਾ ਕੀ ਰਹਿਣਾਗਾ?
ਰੇਟ ਇਹ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਮਾਨਦਾਨ ਹੋ ਜਾਊਗਾ।
ਹਾਂ, ਛੋੜ ਛੱਪਾ ਕਰ ਦਾਂਗੇ।
ਸੋ ਵੀਰੋ ਧਾਰਾਂ ਦੇਖ ਸਕਦਾ ਥੱਲੇ ਇਹਦੀਆਂ, ਕਿਆ ਬਾਤਾਂ, ਸਾਫ ਸੁਥਰੀਆਂ ਧਾਰਾਂ ਤੇ ਵੀਰੇ ਚੋਣ ਚਾਣ ਦਾ ਆਉਂਦਾ ਸਵਾਦ ਜਮਾ।
ਜਮਾ ਇੱਕ ਨੰਬਰ, ਰੂਹ ਵਰਗੀ ਪੋਲੀ, ਚਾਹੇ ਅੱਠ ਸਾਲ ਦਾ ਜਵਾਕ ਚੋਲੇ।
ਠੀਕ ਆ, ਆਪਾਂ ਸੋਲਾਂ ਸਾਲ ਦਾ ਬਿਠਾਈ ਬੈਠੇ ਨਾਲ ਜਮਾ।
ਹਾਂ ਜੀ ਹਾਂ, ਚੀਚੀ ਜਿੰਨੀ ਮੋਟੀ ਧਾਰ ਤੇ ਥਣ ਦਿਖਾਈ, ਥਣ ਦਾ ਸਾਈਜ਼ ਦੇਖ,
ਤੇ ਕਹਿੰਦਾ ਬਾਬਾ ਦੁੱਧ ਦੀ ਉਮਰ ਵਾਲੇ ਵੀ ਚੋਲੋ। ਠੀਕ ਹੈ। ਕਹਿੰਦਾ ਉਹ ਚਾਰ ਚਫੇਰੇ ਓਕੇ ਹੈ ਜਮਾ ਹਨਾ।
ਜਮਾ ਇੱਕ ਨੰਬਰ ਨਿਕਲੂ ਵੀਰੇ।
ਠੀਕ ਹੈ।
ਹਾਂ, ਹਜੇ ਆਪਾਂ ਹੁਣ ਇਹਦਾ ਦੁੱਧ ਕੱਢਿਆ ਹੋਇਆ ਆਪਣਾ ਤਿੰਨ ਚਾਰ ਕਿਲੋ।
ਰੇਟ ਇਹਦਾ ਕਰਿਆ ਆਪਾਂ ਮਾਨਤਾਨ ਹੋ ਜਾਊਗਾ।
ਪਚਾਸੀ ਹਜ਼ਾਰ ਮਾਨਤਾਨ ਹੋ ਜੂ ਜੀ।
ਸੋ ਫਿਰ ਦੂਜੇ ਨੰਬਰ ਤੇ ਆਪਾਂ ਜਰਸੀ ਦਿਖਾਉਂਦੇ ਪਏ ਕਾਫੀ ਕਲਰ ਵਾਲੀ, ਜਿਵੇਂ ਕਾਫੀ ਦੀ ਘੁੱਟ ਭਰ ਕੇ ਸਵਾਦ ਆਉਂਦਾ ਨਾ ਜਮਾ, ਉਹੋ ਜਿਹੀ ਸਵਾਦਦਾਰ ਗਾਂ ਗਈ ਜਿਹਦੇ ਘਰੇ ਜਾ ਵੜੀ ਉਹਨੇ ਵੇਚਣੀ ਨਹੀਂ, ਚੀਜ਼ ਇੰਨੀ ਤਕੜੀ ਆ।
ਐਚ ਐਫ ਜਿੱਡਾ ਲੇਵਾ ਲਈ ਫਿਰਦੀ ਆ।
ਸੋ ਦੇਖੋ ਕੱਦ ਕਾਠ ਦੇ ਵਿੱਚ ਜ਼ਿਆਦਾਤਰ ਵੀਰ ਕਹਿੰਦੇ ਜਰਸੀ ਲੈਣੀ ਆ ਕੱਦ ਵਾਲੀ, ਥੋੜਾ ਬੱਚੇ ਨੂੰ ਭਾਈਦੀ ਆ ਹਨਾ।
ਜਵਾਨੀ ਵਾਲੀ, ਜਵਾਨੀ ਵਾਲੀ। ਹਾਂ,
ਤੇ ਰੇਟ ਫਿਰ ਇਹਦਾ ਆਪਾਂ ਗੱਡੀ ਚੜਾਉਣ ਵਾਲਾ ਕੀ ਕਰਿਆ ਸੀ?
ਪਚਾਸੀ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ ਵੀਰੇ, ਕੋਈ
ਜਾਇਜ਼ ਗੱਲ। ਸੋ ਪਚਾਸੀ ਚੋਂ ਮਾਣ ਤਾਣ ਹੋ ਜਾਊਗਾ, ਬੈੜ
ਲੇਵਾ ਨਹੀਂ ਇੰਨਾ ਸਾਫ ਸੁਥਰਾ ਲੱਗਦਾ, ਨਾ ਹੀ ਸਰੀਰ ਲੱਗੇ ਇੰਨਾ ਸਾਫ ਸੁਥਰਾ।
ਫਿੱਟ ਫਾਟ ਹਨਾ। ਸੋ ਦੇਖੋ ਅੱਗੇ ਪਿੱਛੇ ਦਾ ਗੱਲਾਂ ਕਰਾਉਂਦੀ ਐ ਜੀ ਬੈੜ ਫਿਰ।
ਹਾਂ, ਫਿੱਟ ਫਾਟ ਸਰੀਰ ਵੀ ਫਿੱਟ ਤੇ ਲੇਵਾ ਵੀ ਫਿੱਟ।
ਠੀਕ ਹੈ। ਪੰਜੇ ਉਂਗਲਾਂ ਕਹਿੰਦੇ ਇੱਕੋ ਹੁੰਦੇ, ਇਹਦੇ ਪੰਜੇ ਉਂਗਲਾਂ ਇੱਕੋ ਹੈਗੀਆਂ।
ਹਾਂ ਜੀ ਹਾਂ, ਅੱਗੇ ਪਿੱਛੇ ਦਾ ਲੇਵਾ, ਠੰਡੀ ਸੀਲ।
ਅੱਗੇ ਐਰ ਸ਼ਹਿਰ ਆ ਗਈ ਆਪਣੇ ਕੋਲੇ,
ਹਾਂ ਜੀ, ਇਹ ਐ ਸਾਈਡ ਚ ਆ ਗਈ ਜੀ।
ਇਹ ਕੈ ਦਿਨ ਲੈਂਦੀ ਆ?
ਇਹ ਸੂਣ ਚ ਲੈਂਦੀ ਹੈ ਜੀ ਹਫਤਾ ਦਸ ਦਿਨ ਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ?
ਦੁੱਧ ਤੇਈ ਚੌਵੀ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ, ਇਸ ਵਾਰ ਪੱਚੀ ਕਿਲੋ ਦੁੱਧ ਦੇਣ ਦੀ ਉਮੀਦ ਹੈ ਜੀ ਇਹਦੀ।
ਠੀਕ ਹੈ, ਵੀ ਪੱਚੀ ਮੰਨ ਕੇ ਲੈ ਲੈ, ਅੱਗੇ ਵਾਲੀ ਸੇਵਾ ਡਿਪੈਂਡ ਆ।
ਤੋਰੋ ਜੀ। ਹਾਂ ਜੀ ਹਾਂ, ਉੱਪਰੋਂ ਐ ਮੰਨ ਲਓ ਚੜਾਈ ਚੜੂਈ ਬਹੁਤ ਹੈ ਜੀ ਬੈਠ ਦੀ, ਜਮਾ ਮੈਂ ਨਾਲ ਦੀ ਹੈ।
ਮਾਝੀ ਪਈ ਆ ਮਗਰ ਦਾ ਜਮਾ, ਤੇ ਦਿਨ ਕੱਢਦੀ ਆ ਹਫਤਾ ਹਨਾ।
ਹਜੇ ਹਫਤਾ ਲੈ ਜੂ ਜੀ, ਕੰਨ ਮੁੱਠੀ 'ਚ ਆਉਂਦਾ ਦੇਖ ਲਓ।
ਆ ਹਾ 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 ਆ ਚੀਜ਼ਾਂ ਕਿਆ ਬਾਤਾਂ ਇਹਦੀਆਂ। ਸੋ ਦੇਖੋ ਕੱਦ ਕਾਠ ਵਗੈਰਾ ਤੇ ਲੇਵਾ ਪੂਰਾ ਸਾਫ ਸੁਥਰਾ ਓਕੇ ਆ ਚਾਰੇ ਪਾਸਿਓਂ। ਇਹਦਾ ਰੇਟ ਬਾਜ਼ਾਰ ਕੀ ਰਹੂਗਾ?
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਲੈਣਾ ਵੀਰੇ, ਕੋਈ ਨਾ ਛੋੜ ਛੱਪਾ ਹੋ ਜੂ ਵੀਰੇ, ਇਹ ਚ ਕੋਈ ਬਾਹਲਾ ਨਜਾਇਜ਼ ਨਹੀਂ ਹੋਣਾ ਹੈ।
ਮਾਨਤਾਨ ਹੋ ਜਾਊਗਾ। ਸੋ ਇੱਕ ਪੰਜ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ ਜੀ, ਸੂਆ ਦੂਜਾ ਸੂੰਦੀ ਆ, ਇੱਧਰ ਪੱਕੇ ਚ ਤੋਰ ਦੇ, ਲੰਬੀ ਤੋਰ।
ਸੂਆ ਦੂਜਾ ਸੁੰਦੀ ਆ ਹਨਾ। ਰੀਜਨਲ ਐਰ ਸ਼ਹਿਰ ਆ ਗਈ, ਜਿਹੜੇ ਵੀ ਕਹਿੰਦੇ ਆਪਾਂ ਐਰ ਸ਼ਹਿਰ ਲੈਣੀ ਆ ਵੀ ਲੈਣਾ ਨਗੀਨਾ ਪਿਓਰ ਹਨਾ।
ਰੀਜਨਲ ਐਰ ਸ਼ਹਿਰ ਕਹਿੰਦੇ ਜਿਹਨੂੰ। ਹਾਂ ਜੀ ਹਾਂ,
ਸੋ ਫਿਰ ਐਰ ਸ਼ਹਿਰ ਮਹੀਨੇ ਦੇ ਵਿੱਚ ਮੈਂ ਤਿੰਨ ਚਾਰ ਵੀਡੀਓ ਕਵਰ ਕਰਦਾ, ਘੱਟ ਮਿਲਦੀ ਆ ਜਮਾ, ਜਾਇਜ਼ ਗੱਲ ਆ।
ਮੈਂ ਜਿੰਨੀ ਚੌੜੀ ਪਈ ਆ ਉੱਪਰੋਂ।
ਬਾਕੀ ਪੱਚੀ ਕਿਲੋ, ਬਾਕੀ ਹੁਣ ਮੌਸਮ ਵੀ ਬੜਾ ਵਧੀਆ ਹੈਗਾ ਹੁਣ ਤਾਂ।
ਹਾਂ, ਮੌਸਮ ਬਹੁਤ ਵਧੀਆ, ਤੋਰਾ ਤਾਰਾ ਇੰਨਾ ਸੋਹਣਾ ਹੈਗਾ ਜਿੰਨਾ ਕਹਦੇ।
ਠੀਕ ਹੈ।
ਹਾਂ
ਸੋ ਦੇਖੋ ਜਮਾ ਮਿੱਟੀ ਢੇਰ ਤੇ ਚੜ ਗਈ, ਭੱਜੀ ਜਾਂਦੀ ਜਮਾ। ਅੱਗੇ ਆਪਾਂ ਤਾਜੀ ਸੂਈ ਦੇਖੀ ਜਾਂਦੇ ਆ ਐਚ ਐਫ ਤੇ ਐਰ ਸ਼ਹਿਰ ਦਾ ਮੇਲ ਹਨਾ।
ਹਾਂਜੀ ਹਾਂਜੀ,
ਜੇਰ ਰਹਿ ਗਈ ਪੈਰ ਵਾਲੀ ਗੱਲ ਹਨਾ।
ਜੇ ਇਹਨੂੰ ਸੂਈ ਨੂੰ ਘੰਟਾ ਕੁ ਹੋ ਗਿਆ ਜੀ, ਪਿੱਛੇ ਇਹਨੇ ਫੀਮੇਲ ਵੱਛੀ ਦਿੱਤੀ ਆ ਐਚ ਐਫ ਦੀ।
ਠੀਕ ਆ, ਬੈਠੀ ਠਾਤੀ ਆਪਾਂ, ਜੇਰ ਪੈ ਜੂ, ਲੜ ਬਹੁਤ ਤੁਰਿਆ ਵਾ।
ਹਾਂਜੀ, ਤੇ ਖਾਣ ਪੀਣ ਨੂੰ ਇੰਨੀ ਖੁੱਲੀ ਆ ਜਿੰਨੀ ਕਹਿ ਦਈਏ।
ਸੂ ਕੇ ਪੱਠੇ ਚੱਕ ਲੈ ਨਾਲ ਦੀ ਨਾਲ।
ਮੈਂ ਕਹਿੰਦਾ ਕੋਈ ਬੇਫਿਕਰ ਹੋ ਕੇ ਬੰਦਾ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਵੀਰੇ ਇਹਦਾ ਸਤਾਈ ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ,
ਕਿੰਨਾ ਮੰਨ ਕੇ ਚੱਲੇ ਬੰਦਾ ਐਤਕੀ?
ਸਤਾਈ ਅਠਾਈ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਜਮਾ ਇੱਕ ਨੰਬਰ ਨਿਕਲੂ ਚਵਾਈ ਦੀ।
ਚਬਾਈ ਜਿਵੇਂ ਆਪਾਂ ਕਰਕੇ ਦੇਖ ਲਈ ਕੁਛ,
ਦੁੱਧ ਕੱਢਿਆ ਆਪਾਂ ਹੁਣ ਦੋ ਤਿੰਨ ਚਾਰ ਕਿਲੋ ਬੋਲਾ ਕੱਢਿਆ ਇਹਦਾ ਵੀ, ਚੱਲ ਐਂ ਜੇਰ ਜੂਰ ਸੌਖੀ ਪੈ ਜਾਂਦੀ ਹੈ।
ਧਾਰਾ ਧੂਰਾ ਇੱਕ ਨੰਬਰ। ਠੀਕ ਹੈ। ਇਹਦਾ ਰੇਟ ਕੀ ਰਹਿਣਾ ਹੈਗਾ?
ਇਹ ਵੀ ਇੱਕ ਪੰਜ ਦੀ ਦੇ ਦਾਂਗੇ
ਦੁੱਧ ਪੱਚੀ ਤੋਂ ਤੀਹ ਦੇ ਵਿੱਚ ਚੱਲੂਗੀ,
ਬਸ, ਪੱਚੀ ਪਲੱਸ ਮੰਨ ਕੇ ਲੈ ਲੈ, ਮਾਲਕ ਦਾ ਸਤਾਈ ਅਠਾਈ ਕਿਲੋ ਕਹਿੰਦੇ ਸੀ। ਦੇਖੋ ਜੀ, ਦੁੱਧ ਅਗਲੇ ਨੇ ਆਪਦੀ ਸਮਝ ਨਾਲ ਲੈਣਾ ਹਨਾ, ਜਦੋਂ ਪੈਸੇ ਲਾਉਣੇ ਅਗਲਾ ਆਪਦੀ ਸਮਝ ਨਾਲ ਲਊ।
ਜਾਇਜ਼ ਗੱਲ ਆ। ਸੋ ਜੇਰ ਪਈ ਜਾਂਦੀ ਹੈ। ਸੋ ਵੀਰੇ ਧਾਰਾ ਦੇਖ ਸਕਦੇ ਹੋ ਤੇ ਸਾਫ ਸੁਥਰਾ ਚੋਣਾ ਜਮਾ, ਕੋਈ ਭੂਰ ਸਰ ਲੈਣੀ। ਆ ਦੇਖੋ ਜਮਾ ਨੇੜ ਤੋਂ
ਡੇਢ ਮਿੰਟ ਚ ਵਿਹਲੀ ਹੋ ਕੇ ਪਰਾਂ ਜਾਇਆ ਕਰੂ ਇਹ।
ਨਜ਼ਾਰੇ ਲੈ ਜਮਾ। ਜਿਵੇਂ ਪਰਸੋਂ ਮੈਂ ਵੀਡੀਓ ਪਾਈ ਸੀ ਖੁੱਡੀ ਉਹ ਪ੍ਰਧਾਨ ਦੀ, ਤੇ ਉਹ ਚੋਣ ਲੱਗਿਆ ਵਾ, ਕਿਆ ਬਾਤ ਆ, ਤਿੰਨਾਂ ਮਿੰਟਾਂ 'ਚ ਮਾਰੀ ਇੱਕ ਧਾਰ ਹੋਰ।
ਹਾਂ ਅੱਛਾ ਜੀ, ਥਣ ਦਿਖਾ ਦੇ ਇਹਦਾ ਵੀ, ਬਾਹਲਾ ਨਜ਼ਾਰੇਦਾਰ ਚੋਣਾ ਬਈ ਯਾਰ, ਸਿਓ ਵਰਗਾ ਥਣ ਪਿਆ।
ਆਹਾ ਹਾ, ਇਹਦਾ ਵੀ ਰੇਟ ਸੇਮ ਹੀ ਆ ਹਨਾ,
ਹਾਂ ਜੀ ਹਾਂ, ਇੱਕ ਪੰਜ ਦੀ ਇਹ ਦੇ ਦਾਂਗੇ,
ਜਾਇਜ਼ ਗੱਲ ਆ। ਤੋਰ ਦੀ ਮਾੜਾ ਫਿਰ ਗੇੜਾ ਕਢਾ ਦੀ ਇਹਦਾ ਵੀ।
ਤੋਰ ਦੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਦੇਖੋ, ਸੋਹਣਾ ਸਾਫ ਸੁਥਰਾ।
ਫੁੱਲ ਸਾਈਜ਼ ਦੀ ਭੈੜਾ, ਫੁੱਲ ਸਾਈਜ਼ ਦੀ ਜਿਹਨੂੰ ਕਹਿੰਦੇ ਆਪਾਂ।
ਠੀਕ ਹੈ।
ਹਾਂ, ਰੇਟ ਇੱਕ ਪੰਜ।
ਰੇਟ ਇਹਦੇ ਇੱਕ ਪੰਜ ਆ ਹਨਾ,
ਨਾੜਾ ਨੂੜਾ ਦਿਖਾ ਲੇਵੇ ਤੇ ਕੈਸੀਆਂ ਸੀਸੇ ਨਾਲ ਦੀਆਂ ਪਈਆਂ।
ਜਮਾ ਜਾਇਜ਼ ਗੱਲ ਆ। ਸੋ ਸਾਫ ਸੁਥਰੀ ਪੂਰੀ ਰਾਜੀ ਸਮੀ ਬੜੀ ਵੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਜੇਰ ਪੈਣ ਵਾਲੀ ਆ, ਮਿੰਟ ਵੀਹ ਦਾ ਖੇਡੇ ਆ ਸਾਰਾ।
ਮੂੰਹ ਮਾਂ ਦੀ ਬਹੁਤ ਸੁਨੱਖੀ ਆ।
ਠੀਕ ਆ। ਮਗਰ ਵੀ ਬੱਚੀ ਆ ਹਨਾ, ਬੱਚੀ ਆ ਗਈ।
ਮਗਰ ਮਗਰ ਇਹਦੇ ਹਾਂ ਬੱਚੀ ਹੈ, ਐਚ ਐਫ ਦੀ ਬੱਚੀ ਦਿੱਤੀ ਹੈ।
ਠੀਕ ਆ। ਸੋ ਕੱਦ ਕਾਠ ਪੂਰਾ ਓਕੇ ਆ ਹਨਾ।
ਜਮਾ ਯਾਰ ਸੌ ਦੀ ਸੌ ਨਿਕਲੂ ਵੀਰੇ, ਕੋਲੇ ਆ ਕੇ ਬੰਦਾ ਐ ਨਹੀਂ ਕਹੂ ਵੀ ਯਾਰ ਇਹ ਕੀ ਆ।
ਠੀਕ ਹੈ। ਸੋ ਕਾਫੀ ਬੜਾ ਦਿਖਾ ਦਈਏ ਆਪਾਂ, ਕੋਈ ਵੀ ਨਾ ਤੁਹਾਡੇ ਪਸੰਦ ਆ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।